ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦਾ ਸਟਰੋਂਗ ਬਾਰਡਰ ਐਕਟ 2025 ਦੇ ਵਿੱਚ ਪੇਸ਼ ਕੀਤਾ ਗਿਆ ਇੱਕ ਨਵਾਂ ਕਾਨੂੰਨ ਹੈ, ਜਿਸ ਦਾ ਮਕਸਦ ਕੈਨੇਡਾ ਦੀਆਂ ਸਰਹੱਦਾਂ ਦੀ ਸੁਰੱਖਿਆ ਵਧਾਉਣਾ ਤੇ ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਸੁਧਾਰਨਾ ਤੇ ਡਰੱਗਸ ਦੀ ਤਸਕਰੀ ਰੋਕਣ ਦੇ ਲਈ ਨਵੇਂ ਕਦਮ ਚੁੱਕਣੇ ਨੇ। ਹੁਣ ਕੈਨੇਡਾ ਦੇ ਵਿੱਚ ਸ਼ਰਨ ਲੈਣਾ ਔਖਾ ਕੰਮ ਹੋ ਜਾਵੇਗਾ।
ਕੈਨੇਡਾ ਦਾ ਸਟਰੋਂਗ ਬਾਰਡਰ ਐਕਟ, ਜਿਸ ਨੂੰ ਅਸਾਈਲਮ ਵੀ ਆਖਿਆ ਜਾਂਦਾ ਹੈ, ਉਹਨਾਂ ਲੋਕਾਂ ਨੂੰ ਮਿਲਦੀ ਹੈ ਜਿਹੜੇ ਲੋਕ ਸੱਚਮੁੱਚ ਕਿਸੇ ਮੁਸੀਬਤ ਵਿੱਚ ਹੋਣ, ਜਿਵੇਂ ਕਿ ਰੂਸ ਅਤੇ ਯੂਕਰੇਨ ਦੀ ਜੰਗ ਲੱਗੀ ਹੋਈ ਹੈ ਅਤੇ ਲੋਕਾਂ ਦਾ ਉਜਾੜਾ ਹੋ ਰਿਹਾ ਹੈ, ਜਾਂ ਫਿਰ ਕਿਸੇ ਦੇਸ਼ ਵਿੱਚ ਕਿਸੇ ਸਮਾਜਿਕ ਸੁਧਾਰਕ ਨੂੰ ਕਿਸੇ ਕਾਰਨਾਂ ਕਰਕੇ ਆਪਣੇ ਦੇਸ਼ ਵਿੱਚ ਖਤਰਾ ਹੋਵੇ, ਉਸ ਦੀ ਜਾਨ ਨੂੰ ਖਤਰਾ ਹੋਵੇ, ਤਾਂ ਉਹ ਸ਼ਖਸ ਕੈਨੇਡਾ ਵਿੱਚ ਪਹੁੰਚ ਕੇ ਅਸਾਈਲਮ ਮੰਗੇ ਜਾਂ ਫਿਰ ਸ਼ਰਨ ਮੰਗੇ ਤਾਂ ਉਸ ਨੂੰ ਸ਼ਰਨ ਦੇ ਦਿੱਤੀ ਜਾਂਦੀ ਸੀ ਅਤੇ ਇਹੀ ਸ਼ਖਸ ਬਾਅਦ ਵਿੱਚ ਪੱਕਾ ਵਸਨੀਕ ਬਣ ਕੇ ਸਿਟੀਜ਼ਨ ਵੀ ਬਣ ਜਾਂਦਾ ਸੀ। ਪਰ ਇਸ ਅਸਾਈਲਮ ਦਾ ਵੱਡੇ ਪੱਧਰ ਉੱਤੇ ਨਾਜਾਇਜ਼ ਫਾਇਦਾ ਚੁੱਕਿਆ ਜਾ ਰਿਹਾ ਸੀ। ਜਿਵੇਂ ਕਿ ਕੋਈ ਸਟੂਡੈਂਟ ਕੈਨੇਡਾ ਪੜ੍ਹਾਈ ਕਰਨ ਲਈ ਜਾਂਦਾ ਹੈ ਤਾਂ ਉਸ ਕੋਲ ਫੀਸਾਂ ਦੇਣ ਜੋਗੇ ਪੈਸੇ ਨਹੀਂ ਹੁੰਦੇ, ਤਾਂ ਉਹ ਕੈਨੇਡਾ ਵਿੱਚ ਅਸਾਈਲਮ ਦਾ ਕੇਸ ਲਾ ਦਿੰਦਾ ਅਤੇ ਆਪਣੇ ਪਿੱਤਰੀ ਦੇਸ਼ ਤੋਂ ਕਿਸੇ ਵੱਡੇ ਸਿਆਸੀ ਲੀਡਰ ਤੋਂ ਇੱਕ ਚਿੱਠੀ ਲੈ ਆਉਂਦਾ ਹੈ ਅਤੇ ਆਪਣੇ ਕੇਸ ਵਿੱਚ ਲਾ ਦਿੰਦਾ ਹੈ, ਤਾਂ ਉਸ ਨੂੰ ਆਰਾਮ ਨਾਲ ਸ਼ਰਨ ਮਿਲ ਜਾਂਦੀ ਹੈ। ਬਾਅਦ ਵਿੱਚ PR ਵੀ ਮਿਲ ਜਾਂਦੀ ਹੈ ਅਤੇ ਉਸ ਦਾ ਕੰਮ ਪੱਕਾ ਹੋ ਜਾਂਦਾ ਹੈ। ਜਿਹੜੇ ਲੋਕ ਕੈਨੇਡਾ ਵਿੱਚ ਵਿਜ਼ਿਟਰ ਵੀਜ਼ੇ ਉੱਤੇ ਜਾਂਦੇ ਨੇ ਅਤੇ ਜਾ ਕੇ ਪੱਕੇ ਹੋਣ ਲਈ ਤਰਕੀਬ ਲੜਾਉਂਦੇ ਨੇ, ਯਾਨੀ ਕਿ ਅਸਾਈਲਮ ਦਾ ਕੇਸ ਲਾ ਦਿੰਦੇ ਨੇ, ਉਹਨਾਂ ਨੂੰ ਵੀ ਆਰਾਮ ਨਾਲ ਕੈਨੇਡਾ ਵਿੱਚ ਸ਼ਰਨ ਮਿਲ ਜਾਂਦੀ ਸੀ। ਬਾਅਦ ਵਿੱਚ ਉਹ ਪੱਕੇ ਹੋ ਜਾਂਦੇ ਸੀ। ਇਸ ਤੋਂ ਪਹਿਲਾਂ ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਸੀ।
ਦੱਸ ਦਈਏ ਕਿ ਕੈਨੇਡਾ ਸਰਕਾਰ ਚੁਕੰਨੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਸਾਰੀਆਂ ਤਰਕੀਬਾਂ ਦਾ ਪਤਾ ਲੱਗ ਚੁੱਕਿਆ ਹੈ, ਤਾਂ ਹੁਣ ਉਹਨਾਂ ਦੇ ਸਟਰੋਂਗ ਬਾਰਡਰ ਐਕਟ ਲੈ ਆਉਂਦਾ ਹੈ ਤੇ ਇਸ ਦੇ ਤਹਿਤ ਹੁਣ ਜੇ ਕੋਈ ਸ਼ਰਨ ਵਾਸਤੇ ਫਾਈਲ ਲਾਉਂਦਾ ਹੈ ਤਾਂ ਉਸ ਦੀ ਫਾਈਲ ਰੱਦ ਹੋਵੇਗੀ। ਜਿਵੇਂ ਕੋਈ ਅਮਰੀਕਾ ਤੋਂ ਬਾਰਡਰ ਪਾਰ ਕਰਕੇ ਕੈਨੇਡਾ ਆ ਜਾਂਦੇ ਤੇ ਆਪਣੀ ਅਸਾਈਲਮ ਦੀ ਫਾਈਲ ਲਗਾ ਦਿੰਦਾ ਹੈ ਅਤੇ ਫਿਰ ਕਿਤੇ ਹੋਰ ਚਲੇ ਜਾਂਦਾ ਹੈ, ਤੇ ਪਹਿਲਾਂ ਹੀ ਇਹ ਹੁੰਦਾ ਸੀਗਾ, ਪਰ ਉਸ ਦੀ ਫਾਈਲ ਨੂੰ ਹੁਣ ਪ੍ਰੋਸੈਸਿੰਗ ਦੇ ਵਿੱਚ ਪਾ ਦਿੱਤਾ ਜਾਂਦਾ ਸੀ। ਪਰ ਹੁਣ ਅਜਿਹਾ ਨਹੀਂ ਹੋਵੇਗਾ ਤੇ ਉਸ ਨੂੰ ਸਰੀਰਕ ਤੌਰ ਤੇ ਉੱਥੇ ਮੌਜੂਦ ਹੋਣਾ ਪਵੇਗਾ, ਤਾਂ ਹੀ ਉਸ ਦੀ ਫਾਈਲ ਨੂੰ ਵੇਖਿਆ ਜਾਵੇਗਾ, ਨਹੀਂ ਤਾਂ ਰੱਦ ਸਮਝੀ ਜਾਵੇਗੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।